ਲੋਕੇਸ਼ਨ ਆਪਾਂ ਫੇਰ ਉੱਥੇ ਪਹੁੰਚ ਚੁੱਕੇ ਹਾਂ ਜਿੱਥੇ ਕਿ ਸਸਤੇ ਟੋਏ, ਗੱਡੀਆਂ, ਕਾਰਾਂ, ਬੁਲਟ ਬਾਈਕ ਬਹੁਤ ਜ਼ਿਆਦਾ ਵਿਕਦੇ ਪਏ ਆ। ਉੱਥੋਂ ਪੈਟਰੋਲ ਬਾਈਕ ਤੋਂ ਲੈ ਕੇ ਕਿਸਾਨਾਂ ਦੀ ਸ਼ਾਨ ਟਰੈਕਟਰ, ਜੌਨ ਡੀਅਰ ਟਰੈਕਟਰ ਵੀ ਆ ਚੁੱਕਿਆ, ਪਰ ਆ ਜਿਹੜੇ ਟਰੈਕਟਰ ਦੇ ਕਲਰ ਨੇ ਬਿਲਕੁਲ ਡਿਫਰੈਂਟ ਹੈ, ਗ੍ਰੀਨ ਕਲਰ ਦਾ ਟਰੈਕਟਰ ਆ। ਔਰ ਸਾਡੇ ਜਿਹੜੇ ਵੀਰ ਆਏ ਆ ਮੁੱਲਾਪੁਰ ਤੋਂ ਆਏ ਆ। ਭਾਜੀ, ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ। ਇਹ ਬੱਚੇ ਵਾਸਤੇ ਲੈ ਕੇ ਚੱਲੇ, ਭਤੀਜੇ ਵਾਸਤੇ, ਭਾਂਜੇ ਵਾਸਤੇ?
ਹਾਂਜੀ, ਭਾਂਜੇ ਵਾਸਤੇ।
ਭਾਂਜੇ ਵਾਸਤੇ ਲੈ ਕੇ ਚੱਲੇ ਆ। ਭਾਜੀ ਕਹਿੰਦੇ ਵੀਡੀਓ ਬਹੁਤ ਦੇਖਦੇ ਸੀਗੇ। ਆਲ ਪੰਜਾਬ ਨਹੀਂ ਜੀ, ਪੂਰੇ ਇੰਡੀਆ ਤੋਂ ਫੋਨ ਆਉਂਦੇ ਆ।
ਤੇ ਭਾਈ ਕਸਟਮਰ ਕਾਫੀ ਡਿਮਾਂਡ ਸੀਗੀ ਜੌਨ ਡੀਅਰ ਟਰੈਕਟਰ ਲੈਣਾ ਹੈ।
ਅੱਛਾ ਜੀ।
ਕਿਸੇ ਕੋਲ ਨਹੀਂ ਹੈਗਾ ਜੀ। ਅਸੀਂ ਅਰੇਂਜ ਕਰਾਇਆ ਹੈ, ਵੀਰ ਜੀ ਟੋਇਜ਼ ਵਾਲਿਆਂ ਨੇ, ਸਟਾਕ ਵਾਧੂ ਆਇਆ ਜੀ, 25 ਤੋਂ 30 ਪੀਸ ਮੇਰੇ ਕੋਲ ਸਟਾਕ ਹੈਗਾ ਜੀ ਜੌਨ ਡੀਅਰ ਟਰੈਕਟਰ ਦਾ।
ਕਿਆ ਬਾਤ ਹੈ।
ਚੈੱਕ ਕਰ ਸਕਦੇ ਹੋ।
25 ਤੋਂ 30 ਪੀਸ ਪਏ ਨੇ ਜੌਨ ਡੀਅਰ ਟਰੈਕਟਰ। ਜੇ ਤੁਸੀਂ ਵੀ ਆਪਣੇ ਬੱਚੇ ਵਾਸਤੇ, ਗੱਡੀਆਂ ਕਾਰਾਂ ਨਾ ਓਲਡ ਹੋ ਗਈਆਂ, ਬਾਈਕ ਵੀ ਓਲਡ ਹੋ ਗਈ।
ਹੋਲਸੇਲ ਹੈ ਜੀ, ਹੋਲਸੇਲ।
ਆ ਬਿਲਕੁਲ ਨਵੀਂ ਚੀਜ਼ ਆ, ਬਿਲਕੁਲ ਨਵੀਂ ਚੀਜ਼ ਆ ਟਰੈਕਟਰ, ਜੌਨ ਡੀਅਰ ਟਰੈਕਟਰ ਆ। ਰੇਟ ਭਾਜੀ ਕੀ ਰੱਖਿਆ ਇਹਦਾ ਫਿਰ ਦੱਸੋ?
ਰੇਟ ਭਾਜੀ ਬਹੁਤ ਸਸਤਾ ਹੈ, ਹੋਲਸੇਲ ਰੇਟ ਤੇ ਹੈ ਜੀ।
ਆ ਚੈੱਕ ਕਰ ਲਓ ਜੀ, ਵੀਰ ਜੀ ਟੋਏ ਅੱਪਰ ਤੋਂ
ਜੌਨ ਡੀਅਰ ਵੀ ਆਇਆ ਤੇ ਅਰਜੁਨ ਵੀ ਹੈਗਾ ਜੀ।
ਅਰਜੁਨ ਵੀ ਹੈਗਾ?
ਅਰਜੁਨ ਵੀ ਹੈਗਾ।
ਗੱਡੀਆਂ ਸਾਰੀਆਂ ਮਿਲ ਜਾਣਗੀਆਂ। ਤੁਸੀਂ ਨਾ ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਿਓ ਇਹਨਾਂ ਦਾ, ਵੀਰ ਜੀ ਟੋਏ। ਰੋਜ਼ ਅਪਡੇਟ ਹੁੰਦੀ ਹੈ ਔਰ ਰੋਜ਼ ਦੀ ਅਪਡੇਟ ਤੋਂ ਤੁਸੀਂ ਸਿਲੈਕਟ ਕਰਨੀ ਗੱਡੀ, ਕਾਰ, ਬਾਈਕ ਔਰ ਸਾਨੂੰ ਫੋਨ ਕਰ ਦੇਣਾ। ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਹੋ, ਇਹ ਗੱਡੀਆਂ, ਇਹ ਕਾਰਾਂ, ਇਹ ਟਰੈਕਟਰ ਤੁਹਾਡੇ ਘਰੇ ਪਹੁੰਚਾ ਦਾਂਗੇ। ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡਾ ਪੇਜ ਫੋਲੋ ਕਰ ਦਿਓ। ਭਾਜੀ, ਹੋਰ ਕੀ ਆਊਗਾ ਆਪਣੇ ਕੋਲ, ਦੱਸੋ ਨਵਾਂ?
ਭਾਜੀ, ਨਵੀਂ ਵੈਰਾਈਟੀ ਹੁਣ ਆ ਹੀ ਰਹੀ ਹੈ, ਹੁਣ ਤਾਂ ਦੇਖੀ ਚੱਲੋ।
ਜੀ, ਹੁਣ ਅੱਗੇ
ਹੁਣ ਤੁਸੀਂ ਦੇਖੀ ਚੱਲੋ ਕਿੰਨੀ ਕਿੰਨੀ ਵੈਰਾਈਟੀ ਆ ਰਹੀ ਹੈ।
ਬੱਚਿਆਂ ਨੂੰ ਸ਼ੌਂਕ ਹੁੰਦਾ ਜੇ ਸਾਡੇ ਭਾਪੇ ਦੀ ਗੱਡੀ ਖੜੀ ਆ ਨਾ ਤੇ ਨਾਲ ਸਾਡੀ ਗੱਡੀ ਖੜੀ ਹੋਣੀ ਚਾਹੀਦੀ ਆ। ਸੋ ਗੱਡੀਆਂ, ਕਾਰਾਂ, ਬੁਲਟ ਬਾਈਕ ਸਾਰੇ ਮਿਲਣਗੇ। ਜਿੱਦਾਂ ਭਾਪੇ ਦੀ ਗੱਡੀ 'ਚ ਗਾਣੇ ਚੱਲਦੇ ਆ, ਉਦਾਂ ਤੁਹਾਡੀ ਗੱਡੀ 'ਚ ਵੀ ਗਾਣੇ ਚੱਲਣਗੇ। ਬੱਚਿਆਂ ਨੂੰ ਕਰ ਦੇਣਾ ਖੁਸ਼। ਬੱਚੇ ਖੁਸ਼ ਤਾਂ ਹੋਣਗੇ ਜਦੋਂ ਆਣਗੇ ਸ਼ਹਿਰ ਲੁਧਿਆਣੇ।
ਵੀਰ ਜੀ ਟੋਏ।
ਹਾਏ ਹਾਏ ਹਾਏ।